ਇਹਦੇ ਵਿੱਚ ਨੇ, ਬਾਰਾਂਦਰੀ ਦੀ ਅੱਜ ਦੀ ਜਿਹੜੀ ਉਹ ਵੰਨਗੀ ਆ, ਤਾਂ ਮੈਂ ਇਹਦੇ ਵਾਸਤੇ ਸਮੁੱਚਾ ਜਿਹੜਾ ਪਟਿਆਲੇ ਦਾ ਪ੍ਰਸ਼ਾਸਨ ਹੈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਬਹੁਤ ਵੈਲ ਆਰਗੇਨਾਈਜ਼ ਉਹਨਾਂ ਨੇ ਸਾਰਾ ਕੀਤਾ ਹੋਇਆ।
ਜਿਹੜੇ ਖਾਣਾ ਬਾਰੇ ਕੀ ਕਹੋਗੇ? ਜਿਵੇਂ ਦੇਸੀ ਜਿਹੜਾ ਆਪਣਾ ਖਾਣਾ ਹੈ, ਉਸ ਨੂੰ ਅਪਣਾਉਣ ਦੀ ਗੱਲ ਕੀਤੀ ਗਈ ਹੈ, ਮਤਲਬ ਬਾਹਰਲਾ ਖਾਣਾ ਛੱਡ ਕੇ।
ਦੇਖੋ, ਇੱਕ ਦਿਨ ਤਾਂ ਤੁਹਾਨੂੰ ਆਪਣੀਆਂ ਜੜ੍ਹਾਂ ਦੇ ਵੱਲ ਪਰਤਣਾ ਹੀ ਪੈਂਦਾ ਹੈ ਜੀ। ਜਿਹੜਾ ਵਿਅਕਤੀ ਆਪਣੀਆਂ ਜੜ੍ਹਾਂ ਛੱਡ ਦਿੰਦਾ ਹੈ, ਜੜ੍ਹਾਂ ਵੱਲ ਨਹੀਂ ਪਰਤਦਾ, ਉਹ ਬਹੁਤੀ ਦੇਰ ਸਰਵਾਈਵ ਨਹੀਂ ਜਿਹੜਾ ਉਹ ਕਰ ਸਕਦਾ। ਅੱਜ ਇਸ ਚੀਜ਼ ਦੀ ਚਰਚਾ ਜਿਹੜੀ ਉਹ ਛਿੜਦੀ ਹੈ ਨਾ, ਅਸੀਂ ਬਹੁਤ ਸਾਰੇ ਸਿਲਵਰ ਦੇ ਜਿਹੜੇ ਭਾਂਡੇ ਸੀ ਉਹ ਵਰਤ ਕੇ ਦੇਖ ਲਏ, ਅੱਜ ਅਸੀਂ ਪਿੱਤਲ ਦੇ ਭਾਂਡਿਆਂ ਤੇ ਆਏ ਨਾ ਵਾਪਸ ਜਿਹੜਾ ਜੀ। ਅਸੀਂ ਦੁਬਾਰਾ ਘਰ ਦੀ ਰੋਟੀ ਦੇ ਉੱਤੇ ਕਿਉਂ ਆਏ ਜੀ? ਮੈਂ ਸਵੇਰੇ ਆਪਣੇ ਘਰੋਂ ਚੱਲਦਾ ਜੀ, ਦੋ ਰੋਟੀਆਂ ਜਿਹੜੀਆਂ ਖਾਣੀਆਂ ਹੁੰਦੀਆਂ ਉਹ ਨਾਲ ਲੈ ਕੇ ਤੁਰਦਾ ਘਰ ਦੀ, ਚਾਹੇ ਉਹ ਅਚਾਰ ਨਾਲ ਹੀ ਕਿਉਂ ਨਾ ਹੋਵੇ। ਸਾਨੂੰ ਉਸ ਜਗ੍ਹਾ ਦੇ ਉੱਤੇ ਵਾਪਸ ਆਉਣਾ ਹੀ ਪਊਗਾ ਜੀ। ਜੇ ਨਹੀਂ ਆਵਾਂਗੇ ਤੇ ਫਿਰ ਬਹੁਤ ਜ਼ਿਆਦਾ ਦੇਰ ਸਰਵਾਈਵ ਨਹੀਂ ਕਰ ਸਕਦੇ। ਖਾਸ ਤੌਰ ਦੇ ਉੱਤੇ ਜਿਹੜੀ ਨਵੀਂ ਪੀੜ੍ਹੀ ਆ, ਜਿਹੜੀ ਘੱਟ ਇਸ ਵੱਲ ਜਿਹੜਾ ਉਹ ਧਿਆਨ ਦਿੰਦੀ ਆ, ਉਹਨਾਂ ਨੂੰ ਮੈਂ ਇਹ ਜ਼ਰੂਰ ਜਿਹੜਾ ਜੀ ਰਿਕੁਐਸਟ ਕਰੂੰਗਾ ਕਿ ਜੇ ਤੁਸੀਂ ਤੰਦਰੁਸਤ ਜੀਵਨ ਜਿਹੜਾ ਉਹ ਜਿਉਣਾ ਹੈ, ਲੰਬਾ ਜੀਵਨ ਜਿਉਣਾ ਹੈ, ਤਾਂ ਉਹਦੇ ਵਾਸਤੇ ਜੜ੍ਹਾਂ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਸਾਦਾ ਖਾਣਾ, ਸਾਦਾ ਪਾਉਣਾ, ਇਹ ਕਿਸੇ ਵੀ ਵਿਅਕਤੀ ਦੀ ਪਰਸਨੈਲਿਟੀ ਦੀ ਖਾਸ ਜਿਹੜੀ ਉਹ ਪਹਿਚਾਣ ਹੁੰਦੀ ਹੈ।
I am from Patiala, मेरा नाम चाहत है। तो मैं फ्लावर शो पे नॉर्मली आई हूँ, काफी बार आई हूँ, लास्ट ईयर भी, उससे पहले भी। एंड इस बार तो flowers are like really very very pretty, बहुत ही खूबसूरत हैं सारे फ्लावर्स। और
क्या एक्स्ट्रा लगा इसका आपको?
इस बार जैसे पिटूनिया में जो कलर है, वो लाइम ग्रीन वाला और लेवेंडर कलर, वो दोनों ही काफी डिफरेंट कलर्स है। मैंने ऐसे कलर्स कभी भी नहीं देखे। घर पे भी हमने काफी प्लांट्स किए हैं पिटूनिया के, बट हमारे पास ये कलर नहीं है, रेयर है कलर थोड़े। और बाकी हमें और भी वैरायटीज के बारे में पता चला यहाँ के फ्लावर्स की, और हमने कुछ परचेज भी किए हैं फ्लावर्स, और अभी हमने कंप्लीटली देखा नहीं है, तो we are just looking forward to look other things as well. तो we are seeing. Thank you.
ਕੀ ਹੈ ਜੀ ਮਾਮਲਾ ਜਿਹੜਾ ਜਗ੍ਹਾ ਨੂੰ ਲੈ ਕੇ ਇੱਥੇ ਆਰਓ?
ਇਹ ਜੀ ਸਾਡੇ ਪਿੰਡ ਦੇ ਵਿੱਚ ਸ਼ਾਮਲਾਟ ਜਗ੍ਹਾ ਹੈਗੀ ਹੈ ਤੇ ਸਾਡੇ ਪਿੰਡ ਤੇ ਜਿਹੜਾ ਪਾਣੀ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਯੂਰੀਨ ਆਇਆ ਹੋਇਆ, ਜਿਸ ਕਰਕੇ ਪਾਣੀ ਪੀਣ ਵਾਲਾ ਨਹੀਂ ਹੈਗਾ। ਤੇ ਸਿਹਤ ਡਿਪਾਰਟਮੈਂਟ ਵੱਲੋਂ ਜਿਹੜੇ ਅਫਸਰ ਆਏ ਸੀ, ਉਹਨਾਂ ਨੇ ਦੱਸਿਆ ਵੀ ਇੱਥੇ ਇੱਕ ਆਰਓ ਲੱਗਣਾ ਜ਼ਰੂਰੀ ਹੈ। ਅਗਰ ਆਰਓ ਨਹੀਂ ਲੱਗਦਾ ਤਾਂ ਤੁਹਾਡੇ ਪਿੰਡ ਦੇ ਵਿੱਚ ਖਾਰਸ਼, ਕਿਡਨੀ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਹੜਾ ਪੀਣ ਵਾਲਾ ਪਾਣੀ ਆ ਉਹ ਦੂਸ਼ਿਤ ਹੋ ਚੁੱਕਿਆ ਹੋਇਆ, ਜਿਸ ਨੂੰ ਆਰਓ ਨਾਲ ਹੀ ਤੁਸੀਂ ਹੁਣ ਲੱਗੇਗਾ ਤੇ ਉਹ ਪਾਣੀ ਤੁਸੀਂ ਉਹਨੂੰ ਪੀ ਕੇ ਆਪਣੀ ਸਿਹਤ ਬਚਾ ਸਕਦੇ ਹੋ, ਨਹੀਂ ਤਾਂ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹਨੂੰ ਬਹੁਤ ਕੁਝ ਅੱਗੇ ਭੁਗਤਣਾ ਪਏਗਾ, ਬਿਮਾਰੀਆਂ ਨਾਲ ਦਾ ਸਾਹਮਣਾ ਕਰਨਾ ਪਏਗਾ।
ਪ੍ਰੋਜੈਕਟ ਪਾਸ ਹੋ ਚੁੱਕਿਆ, ਹੁਣ ਅੱਗੇ ਕਿਹੜੇ ਲੋਕ ਨੇ ਜਿਹੜੇ ਅੜਿੱਕਾ ਬਣ ਰਹੇ ਨੇ?
ਪ੍ਰੋਜੈਕਟ ਪਾਸ ਹੋ ਚੁੱਕਿਆ ਸੀਗਾ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ, ਵਾਟਰ ਸਪਲਾਈ ਡਿਪਾਰਟਮੈਂਟ ਵੱਲੋਂ ਲੋਕ ਆਏ ਸੀਗੇ, ਉੱਥੇ ਕੰਮ ਕਰ ਰਹੇ ਸੀਗੇ ਤੇ ਸਾਡੇ ਮੰਦਿਰ ਦੇ ਨਾਲ ਲੱਗਦੀ ਸ਼ਾਮਲਾਟ ਜਗ੍ਹਾ ਜਿਹੜੀ ਕਿ ਖਾਲੀ ਪਈ ਸੀਗੀ, ਉਹਦੇ ਵਿੱਚ ਆਰਓ ਦਾ ਪਲਾਂਟ ਲਾਉਣ ਦਾ ਕੰਮ ਸ਼ੁਰੂ ਕਰਤਾ ਸੀਗਾ। ਉਹਦੇ ਵਿੱਚ ਪਿੰਡ ਦੇ ਦੋ ਤਿੰਨ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਆ ਕੇ ਉੱਥੇ ਕੁੱਟਮਾਰ ਕੀਤੀ, ਉਹਨਾਂ ਤਿੰਨ ਬੰਦਿਆਂ ਨੂੰ ਜ਼ਖਮੀ ਕੀਤਾ ਤੇ ਆਪਣਾ ਉਹ ਉੱਥੇ ਹੌਲੀ ਹੌਲੀ ਆਪਣਾ ਸਮਾਨ ਰੱਖਦੇ ਨੇ, ਸਮਾਨ ਰੱਖ ਕੇ ਬਾਅਦ 'ਚ ਉਹ ਆਪਣਾ ਕਬਜ਼ਾ ਸ਼ੋਅ ਕਰਦੇ ਨੇ ਵੀ ਇਹ ਜ਼ਮੀਨ ਸਾਡੀ ਹੈ।
ਕੌਣ ਹੈ ਜੀ ਇਹ ਬੰਦਾ? ਕੀ ਨਾਮ ਹੈ ਸ਼ਰਾਰਤੀ ਅਨਸਰ ਦਾ ਜੀ?
ਸ਼ਰਾਰਤੀ ਅਨਸਰ ਪਿੰਡ ਦੇ ਨੇ ਜੀ, ਇੱਕ ਤਾਂ ਸਾਡਾ ਇੱਕ ਤਾਂ ਪੰਚਾਇਤ ਮੈਂਬਰ ਹੀ ਹੈ ਸਾਡਾ ਲੇਖਰਾਜ।
ਕੀ ਨਾਮ ਕੀ ਜਾਣਦੇ ਹੋ? ਅੱਛਾ, ਲੇਖਰਾਜ, ਠੀਕ ਹੈ ਜੀ। ਹੋਰ?
ਹਾਂਜੀ, ਤੇ ਇੱਕ ਨਾਲ ਉਹਨਾਂ ਦੇ ਨਾਲ ਲੱਗੇ ਹੋਏ ਨੇ, ਉਹ ਧਨਵੰਤੀ ਜੀ ਨੇ ਉੱਥੇ।
ਅੱਛਾ ਜੀ।
ਤੇ ਇਹ ਦੋਨਾਂ ਦੋ ਤਿੰਨ ਕੁ ਘਰ ਨੇ ਜਿਹੜੇ ਇਹਨਾਂ 'ਚ ਹਰੇਕ ਵਿਕਾਸ ਦੇ ਕੰਮ 'ਚ ਹਰੇਕ 'ਚ ਟੰਗ ਅੜਾਉਂਦੇ ਨੇ।
ਨਹੀਂ, ਉਹਨਾਂ ਨੇ ਪ੍ਰਸ਼ਾਸਨ ਦੇ ਕੰਮ 'ਚ ਅੜਿੱਕਾ ਲਾਇਆ, ਫਿਰ ਪ੍ਰਸ਼ਾਸਨ ਨੇ ਨਹੀਂ ਕਾਰਵਾਈ ਕੀਤੀ?
ਪ੍ਰਸ਼ਾਸਨ ਵੱਲ ਨੇ ਆਪਣੀ ਸਾਰੀ ਕਾਰਵਾਈ ਲਿਖਤ 'ਚ ਲਿਖ ਦਿੱਤੀ ਹੈ, ਵਾਟਰ ਸਪਲਾਈ ਵਾਲਿਆਂ ਨੇ ਲਿਖਤ 'ਚ ਕੰਪਲੇਂਟ ਕੀਤੀ ਹੈ ਤੇ ਪੁਲਿਸ ਡਿਪਾਰਟਮੈਂਟ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ।
ਹਾਂ। ਅੱਛਾ।
ਕੋਈ ਵੀ ਕਾਰਵਾਈ ਨਹੀਂ ਹੋ ਰਿਹਾ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਪੁਲਿਸ ਵਾਲਿਆਂ ਤੋਂ।
ਤੇ ਹੁਣ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਤੋਂ ਅਪੀਲ ਕਰਨਾ ਚਾਹੁੰਦੇ ਹਾਂ, ਜਦੋਂ ਸਰਕਾਰ ਕੰਮ ਕਰਨਾ ਚਾਹੁੰਦੀ ਹੈ ਵੀ ਲੋਕਾਂ ਦੀ ਭਲਾਈ ਵਾਸਤੇ ਕੰਮ ਕਰ ਰਹੀ ਹੈ, ਗ੍ਰਾਂਟਾਂ ਦੇ ਰਹੀ ਹੈ, ਆ ਰਹੀ ਹੈ, ਤਾਂ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਰੁਕਾਵਟਾਂ ਅੜਾਉਂਦੇ ਨੇ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਪੁਲਿਸ ਪ੍ਰਸ਼ਾਸਨ ਨੂੰ ਅੱਜ ਸਾਨੂੰ ਕਹਿੰਦੇ 15 ਦਿਨ ਹੋ ਗਏ ਤੇ ਪੁਲਿਸ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਜਦੋਂ ਅਸੀਂ ਬੁਲਾਉਂਦੇ ਹਾਂ ਉਦੋਂ ਉਹ ਆਉਂਦੇ ਨਹੀਂ, ਜਦੋਂ ਉਹ ਬੁਲਾਉਂਦੇ ਨੇ ਤਾਂ ਪੁਲਿਸ ਜਦੋਂ ਆ ਕੇ ਸਾਨੂੰ ਰੋਕ ਦਿੰਦੀ ਹੈ ਉੱਥੇ, ਵੀ ਸਾਨੂੰ ਕੋਈ ਨਹੀਂ ਕੰਮ ਕਰਨ ਦੇ ਰਹੇ ਇਹ।
ਠੀਕ, thank you.
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਫੂਡ ਫੈਸਟੀਵਲ ਲੱਗਾ, ਉਹਦੇ ਵਿੱਚ ਤੁਸੀਂ ਸਟਾਲ ਲਗਾਇਆ ਔਰ ਡੀਸੀ ਸਾਹਿਬ ਨੇ ਵੀ ਤੁਹਾਡੇ ਜਿਹੜੀ ਆਈਟਮ ਕਾਫੀ ਰੈਕਮੈਂਡ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਸਰ, ਬਹੁਤ ਵਧੀਆ ਲੱਗਿਆ। ਇੱਕ ਬਹੁਤ ਹੀ ਵੱਡਾ ਪਲੇਟਫਾਰਮ ਹੈ ਇਹ, ਜਿਹੜੇ ਆਪਣੇ ਸਮਾਲ ਗਰੁੱਪਸ ਨੇ ਤੇ ਇੱਕ ਐਂਟਰਪ੍ਰੈਨਿਓਰ ਲਈ ਜਿਹੜਾ ਹਜੇ ਸਟਾਰਟ ਕਰ ਰਿਹਾ, ਬਿਗਨਰ ਹੈ, ਉਹਦੇ ਲਈ ਬਹੁਤ ਵੱਡਾ ਪਲੇਟਫਾਰਮ ਹੈ ਇਹ। ਤੇ ਡੀਸੀ ਸਾਹਿਬ ਨੇ ਵੀ ਸਾਨੂੰ ਬਹੁਤ ਜ਼ਿਆਦਾ ਸ਼ਾਬਾਸ਼ੀ ਦਿੱਤੀ ਹੈ ਸਾਰਿਆਂ ਨੂੰ ਹੀ। ਤੇ ਇੱਥੇ ਸਿਰਫ ਆਰਗੈਨਿਕ ਪ੍ਰੋਡਕਟਸ ਨੇ, ਉਹਦੇ ਕਰਕੇ ਲੋਕ ਬਹੁਤ ਹੀ ਜ਼ਿਆਦਾ ਰਿਸਪਾਂਸ ਵਧੀਆ ਮਿਲ ਰਿਹਾ, ਕਿਉਂਕਿ ਲੋਕਾਂ ਨੂੰ ਅੱਜ ਕੱਲ੍ਹ ਸਾਰਿਆਂ ਨੂੰ ਆਰਗੈਨਿਕ ਪ੍ਰੋਡਕਟਸ ਦੀ ਲੋੜ ਹੁੰਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਉਰੇ ਦੇ ਇੰਤਜ਼ਾਮ ਹੈਗੇ ਨੇ ਪ੍ਰਸ਼ਾਸਨ ਵੱਲੋਂ?
ਹਾਂਜੀ, ਉਰੇ ਇੰਤਜ਼ਾਮ ਬਹੁਤ ਵਧੀਆ ਨੇ, ਆਮ ਪਬਲਿਕ ਲਈ ਵੀ ਤੇ ਜਿਨ੍ਹਾਂ ਨੇ ਸਟਾਲਸ ਲਗਾਈਆਂ ਉਹਨਾਂ ਲਈ ਵੀ ਬਹੁਤ ਵਧੀਆ ਇੰਤਜ਼ਾਮ ਨੇ। ਮਤਲਬ ਦੇਖ ਕੇ ਸਭ ਦੀ ਇੱਕ ਰੂਹ ਖੁਸ਼ ਹੋ ਜਾਂਦੀ ਹੈ, ਕਿੰਨੇ ਫਲਾਵਰਸ ਨੇ, ਡਿਫਰੈਂਟ ਡਿਫਰੈਂਟ ਵੈਰਾਈਟੀਜ਼ ਨੇ, ਡਿਫਰੈਂਟ ਡਿਫਰੈਂਟ ਪ੍ਰੋਡਕਟਸ ਨੇ, ਤਾਂ ਬਹੁਤ ਵਧੀਆ ਸਾਰਾ ਇੰਤਜ਼ਾਮ।